ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ ਪੰਜ ਅਪ੍ਰੈਲ ਦੋ ਹਜ਼ਾਰ ਪੱਚੀ, ਟਾਈਮ ਹੋ ਗਿਆ ਅੱਠ ਦਾ। ਰਾਣੀ ਤਿਲਦੇ ਆ ਵਾ, ਹੁਣ ਐਂਡ ਤੇ ਹੀ ਆ ਕੰਮ। ਅੱਜ ਦੇ ਦਿਨ ਦਾ ਕੰਮ ਪੂਰਾ, ਕੱਲ ਨੂੰ ਘੁੰਮ ਘੁੰਮ ਕੇ ਵੱਢਣੇ ਪੈਣੇ ਆ। ਕੱਲ ਨੂੰ ਫਿਰ ਉਹਨੂੰ ਕਿਹਾ ਵੀ ਮਾੜਾ ਜਿਹਾ ਚੱਕ ਦੇ ਕੰਮ ਨੂੰ ਰੇਟ ਵਾਲਾ। ਹੁਣ ਰਾਣੀ ਰਹਿ ਗਈ ਆਪਣੀ ਉਰੇ ਕੱਲੀ, ਬੜੀਆਂ ਮਸ਼ੀਨਾਂ ਵੀਰੇ ਕੋਈ ਨਹੀਂ ਹੈਗੀਆਂ ਉਰੇ ਆਪਣੀਆਂ, ਟਰੈਕਟਰ ਵਾਲੀਆਂ ਵਾਧੂ ਆ। ਟਰੈਕਟਰ ਵਾਲੀਆਂ ਵਾਧੂ ਵੀ ਨਹੀਂ, ਚਾਰ ਪੰਜ ਕੁ ਰਹਿ ਗਈਆਂ, ਬਾਰਾਂ ਤੇਰਾਂ ਦੀਆਂ ਵੀ ਚਾਰ ਪੰਜ ਕੁ ਰਹਿ ਗਈਆਂ, ਉਹ ਵੀ ਚਲੇ ਚਲੀ ਗਈਆਂ ਇੱਧਰ ਉੱਧਰ। ਜੇ ਤਾਂ ਉਹਨੂੰ ਕਿਹਾ ਵੀ ਜੇ ਤਾਂ ਰੇਟ ਵੀ ਜਿਹੜਾ ਸਾਨੂੰ ਸਹੀ ਲੱਗੂਗਾ, ਉਹਨੂੰ ਕਿਹਾ ਅੱਜ, ਕਹਿੰਦਾ ਚੱਲ ਮੈਂ ਕਿਸਾਨਾਂ ਨਾਲ ਗੱਲ ਕਰੂੰਗਾ, ਨਹੀਂ ਫਿਰ ਅੱਜ ਸਮਾਪਤੀ ਕਰ ਦਾਂਗੇ। ਵੀ ਅੱਜ ਇੱਕ ਪਿੰਡ 'ਚ ਹੈਗਾ ਵਾ ਇਕੱਠਾ ਕੰਮ ਦਿਹਾੜੀ ਦਾ, ਉਹ ਲਾ ਕੇ ਫਿਰ ਕਰਦੇ ਆ ਸਾਫ ਸਫਾਈਆ ਕਰਕੇ ਧੋ ਕਾ ਸਾਰੀ ਮਸ਼ੀਨ ਐਤਕੀ ਖਾਲੀ ਕਰਕੇ। ਪਿਛਲੀ ਵਾਰ ਉਹ ਨਹੀਂ ਕੱਢਿਆ ਬੈੱਡ ਬੁੱਡ, ਸੀਪਾਂ ਕੱਢ ਕੇ ਬੈੱਡ ਕੱਢ ਕੇ ਫੇਰ ਮਸ਼ੀਨ ਧੋਣੀ ਆ, ਫੀਡਰ ਤਾਰ ਕੇ। ਉਹ ਵੀ ਫਿਰ ਵਿੱਚ ਗਰਦਾ ਜਿਹੜਾ ਬੈੱਡ ਦੇ ਹੇਠਾਂ ਬਲੋਰ ਦੇ ਉੱਪਰ ਗਰਦਾ ਭਰਿਆ ਵਾ ਹੁੰਦਾ, ਉਹ ਫਿਰ ਰਹਿ ਜਾਂਦਾ, ਉੱਥੋਂ ਮਸ਼ੀਨ ਗਲਣ ਲੱਗ ਜਾਂਦੀ ਆ। ਐਤਕੀ ਉਹ ਪ੍ਰੈਸ਼ਰ ਵਾਸ਼ਰ ਦਾ ਮੰਗਾਇਆ ਆਪਾਂ ਨੇ ਆਨਲਾਈਨ, ਅੱਜ ਆਰਡਰ ਕਰਿਆ, ਆ ਜਾਊਗਾ। ਤੇ ਪਿਛਲੇ ਟਾਇਰ 'ਚ ਹੋ ਗਿਆ ਬਰੀਕ ਪੈਂਚਰ, ਰੋਜ਼ ਹਵਾ ਭਰਨੀ ਪੈਂਦੀ ਆ ਉਹ 'ਚ, ਦਿਹਾੜੀ ਲਾ ਜਾਂਦਾ ਜਾਂ ਚੱਲਦੀ ਰਹਿੰਦੀ ਆ ਮਸ਼ੀਨ, ਫੇਰ ਕੋਈ ਚੱਕਰ ਨਹੀਂ। ਹੁਣ ਰਾਤ ਦੀ ਖੜੀ ਆ, ਥੋੜੀ ਜਿਹੀ ਹਵਾ ਘਟ ਜਾਂਦੀ ਆ। ਬਾਕੀ ਟਾਇਰ ਹੋ ਗਿਆ ਦੀ ਪੈਂਚਰ, ਉਹ ਤੁਹਾਨੂੰ ਦਿਖਾਇਆ ਹੀ ਆ ਪਿਛਲੇ ਬਲੌਗ 'ਚ ਤੁਸੀਂ ਦੇਖਿਆ। ਰਾਤ ਬਚ ਗਈ ਬਾਈ ਮਸ਼ੀਨ, ਮੈਂ ਮਸ਼ੀਨ ਲੈ ਕੇ ਆ ਰਿਹਾ ਦਾ, ਪਤਾ ਨਹੀਂ ਸੁਰਤੀ ਕਿੱਥੇ ਦੀ ਕਿੱਥੇ ਨਹੀਂ। ਉਹ ਚੜ੍ਹਾਈ ਤੋਂ ਮਸ਼ੀਨ ਦੂਏ ਗੇਅਰ 'ਚ, ਅੱਗੇ ਵੀ ਦੂਏ ਦੀ ਤਾਰਦੇ ਆ, ਰੱਬ ਜਾਣੇ ਪਤਾ ਨਹੀਂ ਦਿਮਾਗ ਕਿੱਥੇ ਦੀ ਕਿੱਥੇ ਨਹੀਂ, ਕਲੱਚ ਦੱਬ ਹੋ ਗਿਆ ਮੇਰੇ ਤੇ, ਬਚਾਓ ਹੋ ਗਿਆ, ਮਸ਼ੀਨ ਰੁਕ ਗਈ, ਨਹੀਂ ਹੋ ਗਿਆ ਦੀ ਕੰਮ ਰਾਤ ਐਂਡ ਜਾ ਕੇ। ਚਲੋ ਬਚਾਓ ਹੋ ਗਿਆ ਬਸ, ਕਿਰਪਾ ਰਹੀ ਮਾਲਕ ਦੀ ਜੋ ਵੀ ਆ। ਪਤਾ ਨਹੀਂ ਕੱਲ ਦਿਮਾਗ ਹੀ ਪਤਾ, ਮੈਨੂੰ ਤਾਂ ਪਤਾ ਹੀ ਬਾਅਦ ਚ ਜਦ ਮਸ਼ੀਨ ਮੈਂ ਰੋਕ ਲਈ, ਫਿਰ ਮਸ਼ੀਨ ਮੈਂ ਬੰਦ ਕਰੀ, ਮੈਨੂੰ ਐ ਵੀ ਟਰਾਲਾ ਪਲਟ ਗਿਆ, ਉੱਥੇ ਜੰਪ ਜਿਹਾ ਇੱਕ, ਮੈਂ ਵੀ ਲੈ ਹੋ ਗਿਆ ਕੰਮ। ਲਾਣੇਦਾਰ ਉਰੇ ਪਿਆ ਸੀਗਾ, ਜਦੇ ਫਟਾਫਟ ਭੱਜ ਕੇ ਗਿਆ ਵੀ ਕਰਤਾ ਮੁੰਡੇ ਨੇ ਕੰਮ, ਮੈਂ ਕਹਿੰਦਾ ਧਿਆਨ ਰੱਖੇ ਕਰ। ਚਲੋ ਬਚਾਅ ਹੋ ਗਿਆ, ਹੁਣ ਆਪਾਂ ਚੱਲਦੇ ਆਂ। ਤੇ ਇੱਕ ਹੋ ਗਿਆ ਆਪਣਾ ਵਾਪਸੀ ਵਾਲਾ ਪਾਈਪ ਲੀਕ, ਉਹ ਪਾਈਪ ਨਾਲ ਪਾਈਪ ਲੱਗ ਕੇ ਰਗੜ ਹੋ ਗਿਆ।
ਸਟਾਹ ਵਾਕਰ ਭਰ ਜੰਨੇ ਆ, ਉਹ ਹੁਣ ਪੱਟਿਆ, ਉਹ ਖਾਲੀ ਹੋਊਗਾ ਮਾਲ ਕੱਢਦੇ ਆ। ਸਟਾਹ ਵਾਕਰ ਉਰੇ ਰੋਜ਼ ਸਾਫ਼ ਕਰਨੇ ਪੈਂਦੇ ਆ, ਉਰੇ ਆਹੀ ਪੰਗਾ ਬਸ, ਰੋਜ਼ ਸਟਾਹ ਵਾਕਰਾਂ 'ਚ ਵੜ ਜਾਊ। ਇੰਨਾ ਮਾਲ ਨਿਕਲ, ਇੰਨਾ ਇੰਨਾ ਮਾਲ ਨਿਕਲਦਾ। ਲਓ ਆ ਵਿੱਚ ਹਰੀ ਰਾਤ ਜਮਾ ਜਿਹੜੀ ਲਾਸਟ 'ਚ ਵੱਢ ਕੇ ਰਾਤ ਮੈਂ ਵੱਢ ਗਿਆ ਸਾਢੇ ਨੌ ਵਜੇ ਰਾਤ ਬਈ। ਕੱਲ ਫਿਰ ਮੈਂ ਚਲਾਤੀ ਔਖਾ ਔਖਾ, ਮੈਂ ਹੌਲੀ ਹੌਲੀ, ਪਰ ਰਾਤ ਹਵਾ ਚੱਲਦੀ ਤੀ, ਗਰਦੇ ਵਾਲਾ ਕੋਈ ਚੱਕਰ ਨਹੀਂ ਦਾ, ਤਾਂ ਕਰਕੇ ਮਸ਼ੀਨ ਸਾਢੇ ਨੌ ਵਜੇ ਤੱਕ ਕੱਲ ਆਪਾਂ ਚਲਾਤੀ। ਜਿਹੜੀ ਲਾਸਟ 'ਚ ਕਿੱਲਾ ਵੱਢ ਕੇ ਜਮਾ ਹਰੀ ਆ, ਮੈਂ ਤੁਹਾਨੂੰ ਦਿਖਾਉਣਾ ਹੁਣ। ਕਿਹਾ ਵੀ ਆ ਉਹਨੂੰ ਮੈਂ ਵੀ ਆਪਣੀ ਫੇਰ ਵਢਾ ਲਈ। ਆ ਦੇਖ ਲਓ, ਆ ਬੱਲੀਆਂ ਜਮਾ ਹਰੀਆਂ ਪਈਆਂ। ਉਹਦਾ ਵਢਾਉਣ ਦਾ ਕਾਰਨ ਆਇਆ ਹੋਗਾ ਵੀ ਜਿਹੜੇ ਏਰੀਏ 'ਚ ਆਪਾਂ ਕੱਲ ਗਏ ਵੇ ਤੀ, ਉਹਦੇ ਤੋਂ ਹੈਗਾ ਅੱਠ ਨੌ ਕਿਲੋਮੀਟਰ। ਉਹਦਾ ਵਿਚਾਰੇ ਦਾ ਇਕੱਲੇ ਦਾ ਹੀ ਕੀਲਾ ਰਹਿੰਦਾ ਸੀ ਉੱਥੇ, ਬਾਕੀ ਸਾਰੀ ਆਲੇ ਦੁਆਲੇ ਵੱਢ ਹੋ ਗਈ ਸੀ। ਉਹਨੂੰ ਐਂ ਦੀ ਵੀ ਕੀਲੇ ਪਰ ਮਸ਼ੀਨ ਨਹੀਂ ਆਉਣੀ, ਜੇ ਮਸ਼ੀਨ ਆਊਗੀ ਤਾਂ ਰੇਟ ਵੱਧ। ਰਾਤ ਸਾਢੇ ਨੌ ਵਜੇ ਵੱਢ ਕੇ ਆਇਆ, ਸਾਢੇ ਨੌ ਵਜੇ ਮਸ਼ੀਨ ਮਤਲਬ ਵੀ ਕਟਰ ਤਾਰਤਾ ਸੀਗਾ ਆਪਾਂ ਨੇ ਉਹਦਾ ਕੀਲਾ ਵੱਢ ਕੇ। ਇਹ ਕੰਮ ਵੀ ਹੋ ਜਾਂਦਾ, ਅਗਲੇ ਨੂੰ ਐ ਹੁੰਦਾ ਵੀ ਚੱਲ ਜਿਹੜੀ ਨਿਕਲੂ ਉਹੀ ਸਹੀ। ਕੀਲਾ ਹੈ ਵੀ ਮਾੜੀ ਮਾੜੀ ਛੋਟੀ ਛੋਟੀ ਦੀ ਫੁੱਟ ਫੁੱਟ ਕਰਿਓ ਬਸ, ਉਹ ਵੀ ਹਰੀ ਪਈ ਦੀ। ਹੁਣ ਤੁਹਾਨੂੰ ਦਿਖਾਦਾ ਆਹੀ ਕੁਛ, ਦਾਣੇ ਜਾਂ ਬਿਲਕੁਲ ਹਰੇ, ਮੁੱਠੀ ਵੱਟ ਹੁੰਦੀ ਆ ਬਸ, ਮਤਲਬ ਵੀ ਲੱਡੂ ਬਣਦਾ। ਚਲੋ ਜਿਹੀ ਜੀ ਅਗਲੇ ਦੀ ਸਮਝ, ਅਗਲੇ ਨੇ ਵਰਤ ਲਈ। ਹੁਣ ਉਹ ਪੈਪ ਦਾ ਦੇਖਦੇ ਆ ਅੱਜ ਦੀ ਦਿਹਾੜੀ ਹੁਣ ਲਾਉਨੇ ਆ, ਫਿਰ ਲਾਣੇਦਾਰ ਜਾਊਗਾ ਫੜ ਲਿਆਊਗਾ, ਜੇ ਮਿਲੂਗਾ ਤਾਂ, ਨਹੀਂ ਉਹਦੇ ਪਰ ਲਪੇਟਦੇ ਆ ਟੇਪ ਟੂਪ ਲਫਾਫਾ ਲਫੂਫਾ ਬੰਨ ਕੇ ਦੇਖਦੇ ਆ। ਹੈ ਮਾੜਾ ਜਿਹਾ ਬਰੀਕ ਜਿਹਾ ਹੀ ਆ, ਦਿਖਾਉਣਾ ਤੁਹਾਨੂੰ ਉੱਪਰ ਜਾ ਕੇ ਹੁਣ ਮੈਂ। ਲਓ ਜੀ ਬਾਈ, ਇੱਕ ਵੱਜ ਗਿਆ, ਬੈਰਿੰਗ ਮਾਰ ਗਿਆ ਸੀਜ ਕਲੱਚ ਵਾਲਾ, ਵਿੱਚ ਜਰੇ ਰੋਟੀ ਆ ਗਈ। ਹੁਣ ਰੋਟੀ ਖਾ ਕੇ ਟਾਇਰ ਟੂਰ ਪੱਟ ਲਿਆ ਸੀਗਾ, ਰੋਟੀ ਖਾ ਕੇ ਹੁਣ ਲੱਸੀ ਬਣਾ ਕੇ ਪੀਂਦੇ ਆ, ਫਿਰ ਪੱਟਦੇ ਆ ਕਲੱਚ। ਪਤਾ ਨਹੀਂ ਆ ਵੱਡਿਆ ਪੌਣਾ ਕਿੱਲਾ ਸਾਰੇ ਹੀ ਸਹੀ ਚੱਲੀ ਆ, ਜਾਂ ਟੈਂਕ ਖਾਲੀ ਕਰਦੇ ਦੀ ਜਦੇ ਧੂੰਆਂ ਧਾਰ। ਮੈਂ ਵੀ ਡਰ ਗਿਆ ਇੱਕੋ ਲਖਤ, ਮਹਾਂ ਵੀ ਧੂੰਆਂ ਜਾਂ ਹੇਠਾਂ ਉਤਰ ਕੇ ਦੇਖਿਆ ਕਲੱਚ ਚੋਂ। ਹੁਣ ਪੱਟਦੇ ਹਾਂ, ਹੁਣ ਬੈਰਿੰਗ ਵੀ ਦੇਖਣਾ ਪੈਣਾ ਉਰੇ ਤੇ ਮਿਲੂਗਾ ਕਿੱਥੋਂ ਮਿਲੂਗਾ, ਸਪੇਅਰ ਸ਼ਾਇਦ ਪਿਆ, ਪਤਾ ਨਹੀਂ, ਦੇਖਣਾ ਪੈਣਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ ਅੱਠ ਅਪ੍ਰੈਲ ਦੋ ਹਜ਼ਾਰ ਪੱਚੀ, ਟਾਈਮ ਹੋ ਗਿਆ ਸ਼ਾਮ ਦੇ ਛੇ। ਰੱਬ ਹੋ ਗਿਆ ਬੇਈਮਾਨ ਹੈ, ਐਨ ਪੂਰਾ ਬੱਦਲ ਹੋਇਆ ਪਿਆ ਤੇ ਮਾਲਕ ਦੀ ਕਿਰਪਾ ਨਾਲ ਅੱਜ ਮਸ਼ੀਨ ਨੂੰ ਮਹੀਨਾ ਹੋ ਗਿਆ ਪੂਰਾ ਚੱਲਦੀ ਨੂੰ, ਅੱਜ ਸੀਜ਼ਨ ਹੋ ਗਿਆ ਆਪਣਾ ਸਮਾਪਤ। ਕਿਰਪਾ ਰਹੀ ਮਾਲਕ ਦੀ, ਬਹੁਤ ਵਧੀਆ ਕੰਮ ਹੋ ਗਿਆ। ਕਾਪੀ 'ਚ ਤਾਂ ਬਾਈ ਬਹੁਤ ਵਧੀਆ ਹੋ ਗਿਆ, ਨਹੀਂ ਮਤਲਬ ਵੀ ਜੇ ਕਿੱਲੇ ਦੇਖੀਏ ਉਹ ਤਾਂ ਬਹੁਤ ਹੋ ਗਏ। ਤੇ ਹੁਣ ਬੋਲੂਗੀ ਕਾਪੀ ਵੀ ਕਿੰਨਾ ਕੁ ਡੀਜ਼ਲ ਖਾ ਗਏ, ਕਿੰਨਾ ਕੁ ਆਪਣਾ ਖਰਚਾ, ਕਿੰਨੇ ਬਚ ਗਏ, ਉਹ ਚੀਜ਼ ਤੇ ਪਤਾ ਲੱਗੂਗਾ। ਹੁਣ ਉਹ ਹਿਸਾਬ ਆਪਾਂ ਲਾਵਾਂਗੇ ਘਰ ਜਾ ਕੇ ਸਾਰੇ ਸੀਜ਼ਨਾਂ ਦਾ। ਕਾਪੀਆਂ ਸਾਂਭ ਕੇ ਰੱਖੀਆਂ ਪਈਆਂ ਆਪਣੀਆਂ ਵੀ ਕਿਹੜੇ ਸੀਜ਼ਨ ਨੇ ਕਿਆ ਛੱਡਿਆ, ਕਿਹੜੇ ਨੇ ਨਹੀਂ। ਰਿਪੇਅਰ ਪੂਰ ਜਿੰਨਾ ਵੀ ਸਾਰਾ ਖਰਚਾ ਉਹ ਦੇਖਾਂਗੇ ਆਪਾਂ, ਮੋਟਾ ਮੋਟਾ ਦੱਸ ਦਾਂਗੇ ਤੁਹਾਨੂੰ ਪਿੰਡ ਜਾ ਕੇ ਵੀ ਕੀ ਕੁਛ ਬਚਿਆ, ਕਿੰਨੇ ਕਿੱਲੇ ਵੱਢੇ ਆ ਸਾਰੇ ਟੋਟਲ। ਮਸ਼ੀਨ ਨੂੰ ਕਿਰਪਾ ਬਾਈ ਮਾਲਕ ਦੀ, ਸਾਹਿਬਜ਼ਾਦਿਆਂ ਦੀ, ਛੋਟਿਆਂ ਦੀ, ਸਿੰਘ ਸ਼ਹੀਦਾਂ ਦੀ। ਆਪਾਂ ਨੇ ਉਹ ਲਿਖਾਇਆ ਵਾ ਧੰਨ ਬਾਬੇ ਸਿੰਘ ਸ਼ਹੀਦ। ਕਿਰਪਾ। ਮਸ਼ੀਨ ਅਗਸਤ ਦੀ ਮਸ਼ੀਨ ਚੱਲਦੀ ਆ ਆਪਣੀ, ਅਗਸਤ ਤੋਂ ਹੁਣ ਮਸ਼ੀਨ ਪਰ ਦੋ ਤਿੰਨ ਦਿਨ ਤੱਕ ਤਰਪਾਲ ਪਾਉਣੀ ਆ। ਮਤਲਬ ਵੀ ਅਗਸਤ ਕਿੰਨੇ ਮਹੀਨੇ ਹੋ ਗਏ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਅਪ੍ਰੈਲ, ਨੌ ਨੌਵੇਂ ਨੌਵਾਂ ਮਹੀਨਾ, ਨੌ ਮਹੀਨੇ ਹੋ ਗਏ ਮਸ਼ੀਨ ਤਰਪਾਲਦਾਰੀ ਨੂੰ। ਰਾਣੀ ਦੇ ਨੌ ਮਹੀਨੇ ਬਾਅਦ ਤਰਪਾਲ ਪਾਉਣੀ ਆ। ਇਹ ਨਹੀਂ ਪਤਾ ਵੀ ਆ ਕੇ ਪੰਦਰਾਂ ਦਿਨ ਬਾਅਦ ਤਾਰਦੀ, ਇਹ ਨਹੀਂ ਪਤਾ ਵੀ ਆ ਕੇ ਮਹੀਨੇ ਬਾਅਦ ਤਾਰਦੀ। ਕੰਮ ਆ ਰਹੇ ਆ ਸੁਨੇਹੇ, ਦੱਸਾਂਗੇ ਗਾਹਾਂ ਜਿੱਥੇ ਵੀ ਖੜਾਉਣੀ ਨਹੀਂ ਹੈਗੀ, ਜਿੰਨਾ ਚਿਰ ਫਰੀ ਨਹੀਂ ਕਰਦੇ ਚੱਕ ਦਿਆਂਗੇ ਕੰਮ ਨੂੰ, ਫਰੀ ਦੇ ਨਾਲ ਕਰ ਦਿਆਂਗੇ ਛੇਤੀ ਬਸ। ਕਿਰਪਾ ਮਾਲਕ ਦੀ, ਲੱਗੇ ਹੋਏ ਆ। ਤੇ ਅੱਜ ਹੋ ਗਈ ਅੱਠ, ਆਪਾਂ ਕੱਲ੍ਹ ਨੂੰ ਆਪਣਾ ਉਹ ਆ ਜਾਣਾ, ਪ੍ਰੈਸ਼ਰ ਵਾਸ਼ਰ ਮੰਗਾਇਆ ਵਾ ਮਸ਼ੀਨ ਵਾਸਤੇ, ਕੱਲ੍ਹ ਨੂੰ ਨੌ ਤਰੀਕ ਨੂੰ ਆ ਜਾਣਾ। ਕੱਲ੍ਹ ਨੂੰ ਇਹਦੀਆਂ ਸੀਪਾਂ, ਫੀਡਰ, ਬੈੱਡ, ਬਰਮ ਸਾਰੇ ਕੱਢ ਦੇਣੇ ਆ, ਖਾਲੀ ਕਰ ਦੇਣੇ ਆ। ਮਸ਼ੀਨ ਧੋਣੀ ਆ ਵਿੱਚੋਂ। ਵਿੱਚੋਂ ਧੋਣ ਦਾ ਕਾਰਨ ਬਈ ਮਸ਼ੀਨ ਦਾ ਹੈਗਾ ਹਰ ਹਰ ਚਿਹਰੇ ਵਿੱਚ ਹਰ ਹਰ ਗਿੱਲੀ ਜਿਹੀ ਹੁੰਦੀ ਆ, ਉਹ ਖਲੇਪੜੀਆਂ ਜਿਹੀਆਂ ਬਹੁਤ ਜੰਮੀਆਂ ਵੀ। ਕਟਰ ਹਜੇ ਪੂਰਾ ਸਾਫ਼ ਨਹੀਂ ਹੋਇਆ, ਕਟਰ ਦੇਖ ਲਓ ਕਿੰਨਾ ਚੱਲਦਾ, ਵਿੱਚ ਤੇ ਵੀ ਨਹੀਂ ਹਜੇ ਉੱਕਣੇ ਮਾਲ ਜੰਮਿਆ ਪਿਆ। ਉਹ ਪ੍ਰੈਸ਼ਰ ਵਾਸ਼ਰ ਨਾਲ ਦੇਖਾਂਗੇ ਜਦ ਲਹਿ ਗਿਆ, ਨਹੀਂ ਫਿਰ ਜੁਗਾੜ ਲਾਉਣਾ ਪੈਣਾ ਕੋਈ ਨਾ ਕੋਈ, ਬਲੇਡ ਬਲੂਟ ਪੱਤੀ ਪੁੱਤੀ ਤਿੱਖੀ ਕਰਕੇ ਰਗੜਾਂਗੇ ਐਨ ਗੱਲ ਬਣਾ ਕੇ ਰਾਣੀ ਦੀ। ਦੇਖਦੇ ਕਿੱਥੇ ਲਵਾਉਂਦਾ। ਦੂਈ ਮਸ਼ੀਨ ਖੜੀ ਆ, ਉਹ ਆਹ ਖੜੀ ਆ।
ਇਹਦੀ ਬਣਾਵਾਂ ਵੀ ਗੱਲਬਾਤ ਕੱਲ੍ਹ ਨੂੰ। ਤੇ ਅੱਜ ਜਿਹੜੀ ਚੀਜ਼ ਦਾ ਡਰ ਹੁੰਦਾ, ਅੱਜ ਮਸ਼ੀਨ ਬਾਈ ਗੜਦੀ ਗੜਦੀ ਰਹਿ ਗਈ। ਤੁਸੀਂ ਟਾਇਰਾਂ ਦੇ ਦੇਖ ਕੇ ਲਾ ਲਓ ਹਿਸਾਬ ਵੀ ਕਿੱਥੇ ਕਿਤੇ ਮਸ਼ੀਨ ਕੱਢੀ ਹੋਊ। ਆਹ ਮਸ਼ੀਨ ਟਾਇਰ, ਆਹ ਟਾਇਰ ਆਹ ਲੱਗ ਗਿਆ ਦਾ ਬਾਈ ਹੇਠਾਂ, ਮਤਲਬ ਵੀ ਪਹੀ ਤੋਂ ਜਾ ਰਹੇ ਤੇ ਆਪਾਂ ਆਹਲੀ ਚੀਜ਼ ਹੇਠਾਂ ਲੱਗ ਪਹੀ ਤੋਂ, ਜਿਵੇਂ ਹੁਣ ਆਹ ਪਹੀ ਆ, ਐ ਪਾਣੀ ਛੱਡਿਆ ਵਾ। ਇੱਕ ਦਿਨ ਪਹਿਲਾਂ ਵੱਢ ਕੇ ਆਏ ਤੇ ਉੱਥੇ ਉਦਣ ਦਾ ਮਸ਼ੀਨ ਨਿਕਲ ਗਈ ਤੇ ਉਦਣ ਪਾਣੀ ਨਹੀਂ ਤਾਂ ਲਾਇਆ ਵਾ। ਉਦਣ ਉਹੀ ਪਹੀ ਦੀ ਪੂਰੀ ਪੂਰੀ, ਮੈਂ ਚੱਲ ਵੀ ਮਸ਼ੀਨ ਤਾਂ ਪਹੀ ਪੰਨੋਂ ਜਾਣੇ ਲੰਘ ਜਣੀ। ਅੱਖੇ ਖੇਤ ਗਿੱਲਾ ਨਹੀਂ, ਪਹੀ ਉਹ ਪਾਣੀ ਲੱਗੇ ਹੋਣ ਕਰਕੇ ਪਹੀ ਗਿੱਲੀ ਦੀ, ਮਸ਼ੀਨ ਸਲਿੱਪ ਹੁੰਦੀ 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 ਪਹਿਲਾਂ ਮੂਹਰੇ ਦਾ ਟਾਇਰ ਸਾਨੂੰ ਕਟਾਈ ਬੈਕ ਬੂਕ ਕਰੀ, ਫਿਰ ਪਿਛਲਾ ਟਾਇਰ ਵੀ ਗਿਰ ਗਿਆ। ਮਸ਼ੀਨ ਫਿਰ ਖਾਸੀ ਤਿੰਨ ਚਾਰ ਕਿੱਲੇ ਮਸ਼ੀਨ ਲੈ ਕੇ ਗਏ ਵੀ ਚਲੋ ਪਹੀ ਲੰਬੀ ਦੀ ਵੀ ਚੜ ਜੂਗੀ ਮਸ਼ੀਨ, ਵੀ ਵੱਢ ਆਵਾਂਗੇ। ਮਸ਼ੀਨ ਜਿਉਂ ਜਿਉਂ ਗਾਹਾਂ ਜਾਂਦੀ ਤੀ ਗੜਦੀ ਜਾਂਦੀ ਸੀ। ਫੇਰ ਬਈ ਉਹਨੂੰ ਜਵਾਬ ਦੇ ਤਾ ਆਪਾਂ ਨੇ, ਮਹਾ ਵੀ ਉਹ ਦੋ ਸੌ ਵੱਧ ਦੇਵੇ, ਰੇਟ ਪਹਿਲਾਂ ਹੀ ਵੱਧ ਕਰਕੇ ਗਏ ਤੇ ਰੋਡ ਦੋ ਸੌ ਹੋਰ ਵੱਧ ਦੇਵੇ। ਮੈਂ ਵੀ ਹੁਣ ਤਾਂ ਜੇ ਤੂੰ ਰੁਪਈਆ ਪੰਜ ਹਜ਼ਾਰ ਵੀ ਕਿੱਲੇ ਦਾ ਦਵੇਂ ਤਾਂ ਵੀ ਨਹੀਂ ਜਾਂਦੀ। ਬਹੁਤ ਉਹਨੇ ਉਹ ਕਰਿਆ ਬਈ, ਰਸਤਾ ਹੈ ਨਹੀਂ ਤਾਂ ਨਹੀਂ ਹੈ, ਆਪਾਂ ਨੂੰ ਵੀ ਫਾਇਦਾ ਹੀ ਦੀ, ਪਰ ਹੁਣ ਰਸਤਾ ਹੀ ਨਹੀਂ ਦੀ ਹੈਗਾ, ਕੀ ਕਰਦੇ। ਵੱਢਣ ਤਾਂ ਗਈ ਤੇ ਪਹਿਲਾਂ ਵੀ ਐਂ ਦੀ ਵੀ ਮਸ਼ੀਨ ਲੰਘ ਜਾਣੀ ਹੈ। ਮਸ਼ੀਨ ਟਰਾਈ ਵੀ ਕਰੀ ਪਰ ਮਸ਼ੀਨ ਗੜਦੀ ਗੜਦੀ ਰਹਿ ਗਈ, ਬਚਾਅ ਹੋ ਗਿਆ। ਪੰਗਾ ਵੀ ਲਿਆ ਮਾ ਵੀ ਕਿਤੇ ਆਖਰੀ ਦਿਨ ਆ ਵੀ ਕੰਮ ਹੋ ਜਾਵੇ। ਪਹਿਲਾਂ ਪਹਿਲਾਂ ਦਾ ਟਾਇਰ ਟੂਰ ਦਾ ਹੋ ਲਿਆ ਪੈਂਚਰ ਪੁੰਚਰ, ਤੇ ਉਦੋਂ ਬਾਅਦ ਕੀਲਾ ਹੁਣ ਵੱਢਣ ਲੱਗੇ ਤੇ ਉਹਦਾ ਰਸਤਾ ਦੇਖਣਗੇ, ਉਹਦਾ ਰਸਤਾ ਵੀ ਜਮਾ ਜਿਹਨੂੰ ਪੂਣੀ ਮੋੜ ਕਹਿੰਦੇ ਆ, ਉਹ ਮੋੜ ਸੀਗਾ। ਕਟਰ ਮਸ਼ੀਨ ਨੇ ਲੱਗ ਕੇ ਜਾਣਾ ਸੀ ਉੱਥੇ, ਲੋਡ ਕਰਨ ਨੂੰ ਹੈ ਨਹੀਂ ਸੀ ਜਗ੍ਹਾ, ਉਹਨੂੰ ਵੀ ਜਵਾਬ ਦੇ ਕੇ ਆਇਆ। ਦੂਏ ਪਾਸੇ ਖਾਈ ਸੀ, ਪੂਣੀ ਮੋੜ ਮੁੜ ਕੇ ਆਇਆ ਨਾ, ਇਹ ਪੂਣੀ ਮੋੜ ਦੇਖ ਲਓ ਵੀ ਕਿਹਾ ਜਿਹਾ ਹੁੰਦਾ, ਜਮਾ ਐ ਐ ਮੁੜਨੀ ਦੀ ਮਸ਼ੀਨ ਇੱਕੋ ਲਗਤ। ਮਸ਼ੀਨ ਦੂਏ ਪਾਸੇ ਪੂਰਾ ਪੂਰਾ ਰਸਤਾ ਜੀ, ਮਤਲਬ ਟਰੈਕਟਰ ਵਾਲੀ ਜਗ੍ਹਾ ਸੀ, ਉਹਨੂੰ ਵੀ ਮੈਂ ਬਈ ਟਰੈਕਟਰ ਵਾਲੀ ਮਸ਼ੀਨ ਆਊਗੀ ਉਹ ਤੇ ਬਣਾ ਲਈ। ਉਰੇ ਹੈਗੀ ਆ ਵੀ ਟਰੈਕਟਰ ਵਾਲੀ ਮਸ਼ੀਨ, ਉਹਨੂੰ ਵੀ ਟਰੈਕਟਰ ਵਾਲੀ ਮਸ਼ੀਨ ਕਹਿ ਕੇ ਜਿੱਥੇ ਮਸ਼ੀਨ ਗੜਦੀ ਗੜਦੀ ਬਚ ਗਈ। ਬਾਕੀ ਕੱਲ੍ਹ ਨੂੰ ਧੋ ਕੇ ਦੋ ਦਿਨ ਲੱਗ ਜਾਣੇ ਬਾਈ। ਲਾਈਟ ਔਰ ਗਿਆਰਾਂ ਵਜੇ ਲਾਈਟ ਆਉਣੀ ਆ ਦਿਨ ਚ ਕਿਹੜੀਆਂ।
ਗਿਆਰਾਂ ਵਜੇ ਲਾਈਟ ਆਊ ਤੇ ਚਾਰ ਪੰਜ ਵਜੇ ਚਲੇ ਜਾਊ। ਉਹ ਇਹਨਾਂ ਦਾ ਉਹ ਭਰਾ ਲਿਆ ਆਪਾਂ ਨੇ ਅੱਜ ਪੂਰਾ, ਤਿੰਨ ਚਾਰ ਦਿਨ ਹੋ ਗਏ ਭਰਿਆ ਨਹੀਂ ਤਾਂ ਇਹਨਾਂ ਨੇ। ਮੇਰਾ ਡੈਡੀ ਆ ਨਿੰਬੂ ਇਹਨਾਂ ਨੂੰ ਪਾਣੀ ਲਾਈ ਜਾਂਦਾ ਰੋਜ਼, ਹੁਣ ਇਹਨੂੰ ਕਿਹਾ ਵੀ ਦੋ ਦਿਨ ਪਾਣੀ ਨਾ ਲਾਈ। ਬੜੇ ਟੋਪੀ ਉੜ ਗਈ ਤੇਰੀ ਆ। ਉਹ ਚਲੇ ਗਿਆ, ਉਹ ਉਹ ਦੇ ਉਹ ਦੇ ਪਾ ਗਿਆ ਉਧਰ ਮੋਦੀ। ਆ ਦਿਖਾਉਣਾ ਤੁਹਾਨੂੰ ਪਾਣੀ। ਕੱਲ੍ਹ ਨੂੰ ਫੀਡਰ ਤਾਰ ਕੇ ਆ ਉੱਥੇ ਲਾਉਣੀ ਆ ਮਸ਼ੀਨ, ਇੱਥੇ ਚੜਾਈ ਤੇ ਇੱਧਰ ਨੂੰ, ਜਾਂ ਫਿਰ ਲਾਵਾਂਗੇ ਉੱਪਰ ਸੜਕ ਤੇ। ਲਾਈਟ ਆਊਗੀ ਗਿਆਰਾਂ ਵਜੇ, ਹੁਣ ਮੌਸਮ ਖਰਾਬ ਆ, ਪਤਾ ਨਹੀਂ ਆਵੇ ਨਾ ਆਵੇ। ਆਹ ਆਪਾਂ ਨੇ ਅੱਜ ਭਰਾ ਲਿਆ ਨਾ ਤੇ ਪੂਰਾ ਐਨ ਕੋਕਾ ਕਰ ਰਹਾ ਤਾ ਕੰਮ, ਇਹ ਜਮਾਂ ਨਹੀਂ ਖਾਲੀ ਕਰਤਾ ਦੀ ਇਹਨਾਂ ਨੇ। ਪਾਣੀ ਲਾਈ ਜਾਂਦੇ, ਅੱਜ ਸਵੇਰ ਦੀ ਮੋਟਰ ਚੱਲਦੀ ਐ ਚ। ਹੁਣ ਮਸ਼ੀਨ ਲਾਈਟ ਚਲੇ ਗਈ, ਹੁਣ ਲਾਈਟ ਆਊਗੀ ਦੂਈ ਦੋ ਫੇਸ ਚ, ਮਤਲਬ ਵੀ ਇਕੱਲੀ ਲਾਈਟ ਲਾਈਟ ਬਲੂਗੀ। ਕੱਲ੍ਹ ਨੂੰ ਉਰੇ ਲਾ ਕੇ ਮਸ਼ੀਨ ਇੱਥੇ, ਜਾਂ ਫਿਰ ਲਾਵਾਂਗੇ ਸੜਕ ਦੇ ਉੱਪਰ। ਉਰੇ ਵੀ ਕਿਉਂਕਿ ਪਾਣੀ ਬਹੁਤ ਹੋ ਜਾਣਾ, ਮੂਹਰੇ ਚਿੱਕੜ ਹੋ ਜਾਣਾ, ਉਰੇ ਜਗ੍ਹਾ ਪੂਰੀ ਪੂਰੀ ਆ। ਉਹ ਫਿਰ ਇੱਧਰ ਜਗ੍ਹਾ ਨਹੀਂ ਰਹਿਣੀ ਇੱਧਰਲੇ ਪਾਸੇ ਧੋਣ ਨੂੰ। ਦੇਖਦੇ ਆ ਜਾਂ ਫਿਰ ਕੋ ਅੱਗੇ ਜਾ ਕੇ ਘਰ ਜਾ, ਉਹ ਕਹਿੰਦਾ ਵੀ ਉਹਨਾਂ ਕੋਲ ਵੀ ਐਡਾ ਤਲਾਅ ਜਾਏ, ਉਹਨਾਂ ਕੋਲ ਖੁੱਲੀ ਜਗ੍ਹਾ ਨਹੀਂ, ਫਿਰ ਕੱਲ੍ਹ ਨੂੰ ਉੱਥੇ ਲੈ ਕੇ ਜਾਵਾਂਗੇ। ਜਿਵੇਂ ਵੀ ਲੋਟ ਲੱਗਿਆ ਆਪਾਂ ਕਰਾਂਗੇ, ਦਿਖਾਵਾਂਗੇ ਤੁਹਾਨੂੰ। ਚਲੋ ਜੀ ਠੀਕ ਆ ਫਿਰ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਹੋਊਗਾ। ਮਾਲਕ ਦੀ ਕਿਰਪਾ ਨਾਲ ਸੀਜ਼ਨ ਰਿਹਾ ਆਪਣਾ ਬਹੁਤ ਵਧੀਆ, ਦੋਏ ਪਿਓ ਪੁੱਤਾਂ ਨੇ ਸੀਜ਼ਨ ਕੁੱਟ ਲਿਆ। ਫੋਨ ਐਮਪੀ ਤੋਂ ਬਹੁਤ ਫੋਨ ਆਏ ਬਈ, ਯੂਪੀ ਤੋਂ, ਜਿੱਥੇ ਆਪਾਂ ਨੇ ਜੀਰੀ ਦਾ ਸੀਜ਼ਨ ਲਾਇਆ ਤਾ, ਤੇ ਮਸ਼ੀਨਾਂ ਭੇਜੀਆਂ, ਕਿਤੇ ਮਸ਼ੀਨ ਗਈ ਆ, ਕਿਤੇ ਗਈ ਉਹ ਨਹੀਂ। ਸਤਨੇ ਮਸ਼ੀਨ ਭੇਜੀ ਤੀ, ਉੱਥੇ ਮਸ਼ੀਨ ਗਈ ਨਹੀਂ, ਬੰਦੇ ਦਾ ਆਪਾਂ ਨਾਂ ਨਹੀਂ ਲੈਣਾ। ਯੂਪੀ ਵਾਲੇ ਨੂੰ ਆਪਾਂ ਜਵਾਬ ਦੇ ਦਿੱਤਾ ਸੀ ਵੀ ਜੇ ਤੈਨੂੰ ਮਸ਼ੀਨ ਮਿਲਦੀ ਆ ਤਾਂ ਆਪਣੀ ਲੈ ਲਾ। ਹਾਂ ਆਪਣਾ ਚੁੱਲ੍ਹਾ ਚੌਂਕਾ ਭਾਈ। ਹੁਣ ਬਾਪੂ ਮੈਨੂੰ ਲੱਗਦਾ ਗਿਆ ਵਾ ਦੁੱਧ ਦੱਧ ਲੈਣ ਬਾਜ਼ਾਰ। ਐਨ ਉਰੇ ਬਿੱਲੀਆਂ ਬਹੁਤ ਤੰਗ ਕਰਦੀਆਂ ਬਾਈ। ਉੱਪਰ ਲੱਕੜਾਂ ਲੁੱਕੜਾਂ ਰੱਖਣੀਆਂ ਵਾ, ਕੁੱਤੇ ਆ ਉਰੇ ਦੋ ਤਿੰਨ, ਤਿੰਨ ਚਾਰ ਬਿੱਲੀਆਂ। ਕਈ ਵਾਰੀ ਦਾਲ ਖਰਾਬ ਕਰਤੀ, ਡੋਲਤੀ, ਪੀ ਗਈਆਂ ਦੋ ਤਿੰਨ ਵਾਰ ਦੁੱਧ। ਹੁਣ ਦੁੱਧ ਦਾ ਫਿਰ ਜੁਗਾੜ ਲਾਇਆ ਵਾ ਇਹ 'ਚ, ਹਾਲੇ ਠੰਡਾ ਰਹਿੰਦਾ, ਇਹ 'ਚ ਸਿੱਟਦੀ ਦਾ ਪੈਕਟ, ਨਾਲੇ ਦੁੱਧ ਬਚ ਜਾਂਦਾ। ਚਲੋ ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਹੋਊਗਾ। ਤੁਹਾਡਾ ਸਾਡੀ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ। ਇੱਦਾਂ ਹੀ ਸਪੋਰਟ ਬਣਾ ਕੇ ਰੱਖੋ।